ਆਉਣਾ ਤਾਂ ਫਿਰ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਵਢਾ ਰਹੇ ਹਾਂ ਆਪਾਂ ਕਣਕ, ਮਸ਼ੀਨ ਹੋ ਗਈ ਲੇਟ ਤੇ ਪੂਰਾ ਤਾੜ ਪੈ ਗਿਆ ਜੀ ਮਸ਼ੀਨਾਂ ਦਾ। ਮਸ਼ੀਨ ਨਹੀਂ ਟਾਈਮ ਨਾਲ ਮਿਲਦੀ ਤੇ ਅੱਜ ਲੇਟ ਹੋ ਗਈ ਮਸ਼ੀਨ। ਤੇ ਪਹਿਲਾਂ ਬਣਾ ਰਹੇ ਤੇ ਤੂੜੀ, ਆਪਣੀ ਤੂੜੀ ਬਣਾ ਰਹੇ ਤੇ ਹੁਣ ਵਢਾ ਰਹੇ ਹਾਂ ਜੀ ਆਪਾਂ ਕਣਕ। ਦੇਖੋ ਮਸ਼ੀਨ ਚੱਲਦੀ, ਆਹ ਮਸ਼ੀਨ ਚੱਲ ਰਹੀ ਹੈ ਜੀ। ਅੱਜ ਜੋਬਨ ਮੇਰੇ ਨਾਲ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਜੋਬਨ, ਕਿਵੇਂ ਲੱਗ ਰਿਹਾ ਰਾਤ ਨੂੰ ਕਣਕ ਵਢਾ ਕੇ ਅੱਜ?
ਅੱਜ ਵਧੀਆ ਲੱਗ ਰਿਹਾ।
ਅੱਜ ਪਹਿਲੀ ਵਾਰ ਆਇਆ ਤੂੰ?
ਹਾਂ ਜੀ।
ਹੈਂ?
ਹਾਂ ਜੀ, ਪਹਿਲੀ ਵਾਰ ਹੀ ਆਏ ਆਪਾਂ।
ਪਹਿਲੀ ਵਾਰ ਹੀ ਆਏ ਆ।
ਮੈਂ ਕਿਹਾ ਐਤਕੀ ਸੀਜ਼ਨ ਲਵਾਉਣਾ ਫਿਰ ਆਪਾਂ ਨੇ।
ਅੱਛਾ।
ਹਾਂ।
ਠੀਕ ਆ।
ਪਰ ਅੱਗੇ ਤਾਂ ਨਿਆਣੇ ਹੁੰਦੇ ਤੇ ਹੁਣ ਤਾਂ ਬੜੇ ਹੋ ਗਏ, ਮੈਂ ਕਿਹਾ ਸੀਜ਼ਨ ਲਵਾਈਏ ਫਿਰ।
ਹੁਣ ਤਾਂ ਦਾੜ੍ਹੀ ਆਉਣ ਲੱਗ ਗਈ। ਠੀਕ ਆ।
ਮੈਂ ਫਿਰ ਫਾਰਮਰ ਕੰਨੀ ਵੀ ਜੁੜੀਏ।
ਹਾਂ, ਫਾਰਮਰ ਜ਼ਰੂਰੀ ਆ, ਆਪਣਾ ਕਿੱਤਾ ਵਾ ਜੀ ਇਹ, ਆਪਣਾ ਕਿੱਤਾ ਇਹ।
ਪਿਛਲੀਆਂ ਪੀੜ੍ਹੀਆਂ ਤੋਂ ਚੱਲਦਾ ਆ ਰਿਹਾ।
ਹਾਂ, ਪਿਛਲੀਆਂ ਪੀੜ੍ਹੀਆਂ ਤੋਂ ਚੱਲਦਾ ਆ ਰਿਹਾ। ਤੇ ਉਹ ਆ ਰਹੀ ਹੈ ਜੀ ਮਸ਼ੀਨ। ਤੇ ਬਾਈ ਇੱਕ ਟਰਾਲੀ ਖੜਾਉਣ ਗਿਆ ਵਾ ਆਪਣੇ, 2 ਕਿੱਲੇ ਵੱਢ ਹੋ ਗਏ ਇੱਧਰ। ਇਹ ਆਪਣਾ ਇੱਧਰ 2 ਕਿੱਲੇ ਵੱਢ ਹੋ ਗਏ, ਹੁਣ ਆਪਾਂ ਇੱਧਰ ਵਢਾਉਣ ਲੱਗੇ। ਉਹ ਬਾਈ ਟਰਾਲੀ ਖੜਾਉਣ ਗਿਆ ਵਾ, ਹੁਣ ਆਪਾਂ ਇੱਧਰ ਭਰਾਉਣੇ ਆਪਣੀ ਟਰਾਲੀ 14-7। ਲਓ ਜੀ, ਮਸ਼ੀਨ ਆਉਂਦੀ ਦਿਖਾਉਂਦੇ ਆ ਤੁਹਾਨੂੰ।
ਤੇ ਵੀਰ ਜੀ, ਤੁਸੀਂ ਵੀ ਦੱਸਿਓ, ਤੁਸੀਂ ਆਪਣੀ ਕਣਕ ਵਢਾ ਲਈ ਤੇ ਹਾਂ, ਤੇ ਕਿਹੜਾ ਕਿਹੜਾ ਬੀਜ ਲਾਇਆ ਸੀਗਾ ਤੁਸੀਂ?
ਕੀ ਝਾੜ ਨਿਕਲਿਆ? ਅੱਜ ਆਪਾਂ ਵਢਾ ਰਹੇ ਹਾਂ 222 ਤੇ ਆਪਾਂ ਦਿਖਾਉਂਦੇ ਆ ਵੀ ਕੀ ਝਾੜ ਨਿਕਲ ਰਿਹਾ।
ਤੁਸੀਂ ਵੀ ਦੱਸਿਓ ਕਿਹੜਾ ਬੀਜ ਲਾਇਆ ਤਾ ਤੇ ਕਿੰਨਾ ਝਾੜ ਨਿਕਲਿਆ। ਠੀਕ ਜੀ। ਤੇ ਹੁਣ ਆਹ ਦੇਖ ਲਓ, ਮਸ਼ੀਨ ਆ ਰਹੀ ਹੈ, ਬਸ ਹੋਰਨ ਵੱਜਣੇ ਵਾਲਾ, ਟੈਂਕ ਭਰ ਗਿਆ, ਭਰ ਕੇ।
ਹੋਰ ਸੁਣਾ ਨਵੀਂ ਤਾਜ਼ੀ ਕੋਈ ਗੱਲਬਾਤ?
ਬਸ ਨਵੀਂ ਤਾਜ਼ੀ ਕੁਛ ਨਹੀਂ।
ਹੈ ਨਹੀਂ ਕੋਈ? ਠੀਕ ਹੈ। ਲਓ ਜੀ, ਆ ਗਈ ਨੇੜੇ ਮਸ਼ੀਨ। ਮੈਂ ਸਾਫ ਠੀਕ ਹੈ।
ਸਾਰਾ ਜਿਹੜਾ ਗਰਦਾ ਗੁਰਦਾ ਹੁੰਦਾ ਉਹ ਆਪਣਾ ਆ ਜਾਂਦਾ।
ਅਰੇ ਐਂ ਸਾਫ ਦਿਖਦੀ ਆ ਮਸ਼ੀਨ। ਜੌਂਡੀਅਰ ਵਾਲੀ ਲੱਗਦੀ ਆ, ਨਵੀਂ ਜਿਵੇਂ ਮਸ਼ੀਨ ਹੁੰਦੀ ਆ ਨਾ ਲਾਈਟ। ਇਹ ਦੇਖੋ ਜੀ, ਆਪਣੇ ਚੱਲ ਰਹੀ ਰਾਤ ਨੂੰ ਮਸ਼ੀਨ, ਟਾਈਮ ਹੋ ਗਿਆ 8 ਵੱਜ ਗਏ। ਆ ਬਾਈ ਆ ਫੋਰਮੈਨ ਮਸ਼ੀਨ ਦਾ। ਹੁਣ ਤਾਂ ਬਾਈ ਪੂਰਾ ਤਾੜ ਚੱਲ ਪਿਆ ਨਾ।
ਇੱਧਰ ਆਪਣੇ ਆਹੀ ਆ ਬਸ, ਆਏ ਤੋਂ ਸਿੱਧਾ ਹੀ ਆ ਬਸ, ਸਿੱਧਾ ਜਾ ਕੇ ਆਪਾਂ ਪਰਾਂ ਨੂੰ ਹੀ ਜਾਣਾ ਹੁਣ।
ਪਹਿਲਾਂ ਮੈਂ ਕਹਿੰਦਾ ਖੱਤੀ ਵੱਢ ਲਿਓ।
ਆਹੋ, ਆਹ ਇਹਦੇ ਖੇਤ ਦੇ ਸਾਹਮਣੇ ਖੱਤੀ ਆ ਬਾ, ਪਰਾਂ ਨੂੰ ਹੀ ਜਾਣਾ ਆਪਾਂ ਨੇ ਫਿਰ।
ਆਹੋ, ਉਹੀ ਕਹਿੰਦਾ।
ਹਾਂ।
ਪਕੜ ਵੀ ਜਿਹਦੇ ਨਹੀਂ ਨਾ ਪਤਾ, ਭੈਣ ਚੋਦ ਡੌਲ ਕੇ ਫਸਾ ਲੈਂਦਾ।
ਅੱਛਾ ਅੱਛਾ ਅੱਛਾ।
ਜਿਹੜਾ ਝਾੜ ਹਾਂਜੀ, ਉਹ ਤਾਂ ਕਰ ਦਿੰਨੇ ਆ।
ਲਾਈਟਾਂ ਬੰਦ ਕਰ ਦੇ। ਲਾਈਟਾਂ ਬੰਦ ਕਰ।
ਆ ਫੜੋ, ਦਿਖਾਓ ਫਿਰ ਝਾੜ।
ਇਹੋ ਜਿਹੇ ਦਾਣੇ ਇਹਦੇ ਥੋੜਾ ਹੀ ਮੋਟੇ ਆ।
ਦਾਣੇ ਠੀਕ ਆ। ਕਣਕ ਤਾਂ ਇਹਦੀ ਠੀਕ ਆ।
ਆ ਬਰੀਕ ਦਾਣਾ ਇਹਦੀ ਵੀ। ਪਾਣੀ ਲਾਉਣਾ ਤਾਂ ਤੁਸੀਂ ਇੱਕ ਇਹਨੂੰ।
ਪਾਣੀ ਤਾਂ ਲਾਇਆ ਤਾਂ ਬਾਅਦ ਚੋਂ।
ਉਹ ਹੋਰ ਲਾਵਾਂਗੇ ਜੀ।
ਫਿਰ ਮੌਸਮ ਵੀ ਦੇਖੀ ਗਏ।
ਉਹਨੇ ਤਾਂ ਪੱਟੇ ਆ ਦੇਖੀ।
ਨਾ, ਐਂਡ ਵਾਲਾ ਪਾਣੀ ਤੈਨੂੰ ਲਾਇਆ, ਇਹਨੂੰ ਸਮਾਂ ਤੇ ਪਹਿਲਾਂ ਲਾ ਦਿੱਤਾ।
ਮੈਂ ਇੱਕ ਦੁਆੜਾ ਛੱਡ ਲਿਆ ਸੀ ਚੰਦੂ ਮਾਜਰੇ।
ਹਾਂ।
ਉਹ ਤਾਂ ਉਹੀ ਜ਼ਿਆਦਾ ਥੱਲੇ।
ਜਿਹੜਾ ਪਾਣੀ ਅਸੀਂ ਉੱਥੇ ਛੱਡਦੇ ਛੋਟੀ ਪਤਾਰ ਸੀ, ਉਹਨਾਂ 'ਚ ਬਰੀਕ ਰਿਹਾ ਦਾਣਾ 2.5-3 ਕਿੱਲੇ। ਜਿਨ੍ਹਾਂ 'ਚ ਪਾਣੀ ਲਾਤਾ ਤਾਂ ਉਹ ਠੀਕ ਰਿਹਾ ਉੱਪਰਲੇ।
ਜਿਹੜੇ ਆਪਾਂ ਪਹਿਲਾਂ ਵੱਢੇ ਤੇ।
ਹਾਂ ਹਾਂ, ਉਹਦਾ ਫਰਕ ਰਿਹਾ ਪਾਣੀ ਵਾਲੇ ਦਾ। ਉਹ ਗਿੱਲ ਦੀ ਬੀਜੀ ਵੀ ਤੇ ਨਾ। ਲੋ ਜੀ ਬਾਈ ਜੀ, ਦੋ ਟੈਂਕ ਪੈ ਗਏ ਤੇ ਬਾਕੀ ਹੋਰ ਹੁਣ ਵੱਢਣੇ ਉੱਧਰ। ਆਪਣੇ ਰਹਿ ਗਏ 3 ਕਿੱਲੇ ਵੱਢ।
ਨਿਬੜ ਜੂ ਨਾ ਕੰਮ।
ਵੱਲ 7 ਕਿੱਲੇ ਪਏ ਹਾਲੇ ਵੱਢਣੇ ਨੇ।
7?
ਹੋਰ।
ਨਹੀਂ, ਪੂਰੇ 7 ਆਪਣੇ ਪਾਰ।
ਆਪਣੇ ਆਵਰੇ 9 ਕਿੱਲੇ ਆ। 3 ਕਿੱਲੇ ਵੱਢ ਹੋਏ ਵਾਲੇ, 7 ਕਿੱਲੇ ਪਏ ਆ।
ਫਿਰ ਅੱਜ ਕਿੰਨੇ ਵਢਾਉਣੇ ਆਪਾਂ ਨੇ?
ਸਾਰੇ ਵਢਾ ਦੇਣੇ ਹੁਣ।
ਅੱਜ?
ਨਾ ਨਾ, ਆਹੀ ਉਰੇ ਪਾਰ ਪਾਰ ਵੱਢ ਹੋ ਗਈ।
ਜਾਣੀ ਕਿ ਪਾਰ ਸਾਰੀ ਓ ਵਢਾਉਣੀ?
ਹਾਂ, ਪਾਰ ਆਪਾਂ ਤਾਂ ਕਹਿੰਦੇ ਉਰੇ ਲਾਈਨ ਤੋਂ ਪਾਰ, ਲਾਈਨ ਤੋਂ ਪਾਰ ਆ, ਲਾਈਨ ਲੰਘਦੇ ਨੇ ਗੱਭੇ ਨੂੰ। ਆਹ ਦੇਖੋ ਜੀ, ਲਾਈਨ ਲੰਘਦੀ ਆ।
ਰੇਲਵੇ।
ਰੇਲਵੇ ਲਾਈਨ ਤਾਂ ਆਪਾਂ ਕਹਿੰਦੇ ਆ ਲਾਈਨ ਤੋਂ ਪਾਰ, ਪਾਰ ਵਾਲੀ ਜ਼ਮੀਨ ਕਹਿੰਦੇ ਆ।
ਉਹ ਆਪਣਾ ਮੈਕੜੀ ਆ, ਮੈਕੜੀ ਦਿਖਾ ਦਿਓ।
ਉਹ ਮੈਕੜੀ ਦਿਖ ਰਿਹਾ ਜੀ, KFC, petrol pump, Chawla, Chawla pump.
ਬਰਿਸਤਾ।
ਹਾਂ, ਬਰਿਸਤਾ ਵੀ ਹੈਗਾ ਉਰੇ ਆਪਣੇ।
ਅੱਛਾ।
ਪਹਿਲਾਂ ਇੱਕ ਮੋਲ ਖੁੱਲਿਆ ਤਾਂ।
KFC ਬਹੁਤ ਚੱਲਦਾ ਹਨਾ?
ਹਾਂ, ਦੋਹੇ ਵਧੀਆ ਚੱਲਦੇ ਆ, ਬਰਿਸਤਾ ਘੱਟ ਚੱਲਦਾ ਹੈ।
ਉਹ ਤਾਂ ਨਵਾਂ ਹੈ।
ਨਵਾਂ ਹੈ, ਉਹ ਵੀ ਉੱਥੇ ਚਾਹ ਪਾਣੀ ਘੱਟ ਪੀਣ ਆਉਂਦੇ ਆ ਲੋਕ, ਚਾਹ ਪਾਣੀ ਵਾਸਤੇ।
ਹਾਲੇ ਤਾਂ ਮਹੀਨਾ ਤਾਂ ਹੋਇਆ ਉਹਨੂੰ ਓਪਨਿੰਗ ਹੋਈ ਨੂੰ।
ਨਾ, ਮਹੀਨੇ ਤੋਂ ਵੱਧ ਹੋ ਗਿਆ। ਇੱਕ ਉਹਦੇ ਪਰ ਆਪਣਾ ਆਪੋਜ਼ਿਟ ਸਾਈਡ ਖੁੱਲੇ ਇੱਕ, ਕਿਆ ਨਾਮ ਉਹਦਾ, ਟੀਨਰ ਹਾਈਵੇ।
ਹਾਂ।
ਐਦਾਂ ਦਾ ਕੁਛ ਨਾਮ ਆ।
ਉਹਨੂੰ ਮਹੀਨਾ ਹੋਇਆ ਹਨਾ?
ਉਹਨੂੰ ਮਹੀਨਾ ਹੋਇਆ, ਉਹਦੀ ਓਪਨਿੰਗ ਹੁਣੇ ਹੋਈ ਆ, ਰੀਸੈਂਟਲੀ ਹੋਈ ਆ।
ਰੀਸੈਂਟਲੀ ਹੋਈ ਆ, ਠੀਕ, ਓਕੇ ਓਕੇ। ਮੁੰਡਾ ਅੰਗਰੇਜ਼ੀ ਬੋਲਦਾ ਕਹਿੰਦੇ, ਇੰਗਲਿਸ਼ ਸਕੂਲ ਚ ਪੜ੍ਹਦਾ ਮੁੰਡਾ, CBSE ਚ।
ਨਾ, ICSE।
ICSE, okay. ਦੇਖ ਫਿਰ ਆਉਂਦਾ ਨਜ਼ਾਰਾ ਕਣਕ ਵਢਾਉਣ ਦਾ ਰਾਤ ਨੂੰ?
ਪੂਰਾ ਜੀ ਪੂਰਾ।
ਹੈਂ?
ਪੂਰਾ ਜੀ ਪੂਰਾ।
ਅਮਰੀਕਾ ਕੈਨੇਡਾ ਵਰਗੀ ਫੀਲਿੰਗ ਆਉਂਦੀ ਆ?
ਉਹ ਪੂਰੀ। ਬੱਲਾ ਛੱਡੇ ਗਿਆ ਬਾਈ।
ਵੱਢੂਗਾ, ਉਹ ਦੇਖ।
ਰੈਡੀ ਕਰ।
ਵੱਢੂਗਾ, ਵੱਢੂਗਾ।
ਡੈਡੀ ਹੋਣੀ ਮੈਨੂੰ ਲੱਗਦਾ ਹਲੇ ਤਾਰ ਰਹੇ ਹੋਣੇ ਨਾ ਘਰ।
ਆਦੇ ਮੈਂ ਤਾਂ ਅੱਜ ਟੀ-ਸ਼ਰਟ ਵੀ ਲਿਆਇਆ ਇੰਗਲੈਂਡ ਵਾਲੀ।
ਹਾਂ, ਜਾਰਾ ਦੀ ਆ।
ਇੰਗਲੈਂਡ ਦੀ ਆਪਾਂ ਉਰੀ ਫੀਲਿੰਗ ਲਈ ਜਾਣੇ, ਇੰਗਲੈਂਡਾਂ, ਕੈਨੇਡਾ ਦੀ, ਅਮਰੀਕਾ ਦੀ।
ਆ ਹਿਸਾਬ ਨਾਲ ਤਾਂ ਅਮਰੀਕਾ ਟੂਰ ਉਹਦੀ ਆ, ਕਿਹੜੀ ਅਮਰੀਕਨ ਈਗਲ ਦੀ।
ਅੱਛਾ।
ਆ ਉਹਦੀ ਆ, ਕਿਹੜੀ ਕੰਪਨੀ? ਚਲੋ, ਕੱਪੜਿਆਂ ਨਾਲ ਕਿਹੜਾ ਬੰਦਾ ਰੱਜਦਾ ਹੈ?
ਬੰਦਾ ਰੱਜਦਾ, ਆਪਾਂ ਤਾਂ ਕੰਮ ਹੀ ਕਰਨਾ।
ਜਿਵੇਂ
ਕੰਮ ਆਪਾਂ ਉਰੇ ਵੀ ਆਪਾਂ ਸ਼ਿਫਟਾਂ ਲਾਈ ਜਾਂਦੇ ਆ। ਹੁਣ ਜਿਵੇਂ ਪਹਿਲਾਂ ਆਪਾਂ ਤੂੜੀ ਬਣਾ ਕੇ ਆਏ, ਹੁਣ ਆਪਾਂ ਕਣਕ ਵਢਾਉਣ ਲੱਗ ਗਏ। ਬਾਹਰ ਵੀ ਕੰਮ ਆਹੀ ਆ, ਉੱਥੇ ਵੀ ਸ਼ਿਫਟਾਂ ਦੋ ਦੋ ਲਾਈ ਜਾਂਦੇ ਆਪਾਂ ਵੀ ਰਾਤ ਕੰਮ ਕਰ।
ਇੱਧਰ ਜਾਣੀ ਕਿ ਵੱਧ ਪੈਸਾ ਬਣਦਾ ਹੈ, ਠੀਕ ਹੈ, ਉਧਰੋਂ ਜਦ ਇੱਧਰ ਆਪਾਂ ਉਹ ਕਰਾਈਏ ਕਨਵਰਟ ਕਰੰਸੀ।
ਹਾਂ।
ਤੇ ਜੇ ਉਧਰ ਆਪਾਂ ਨੇ ਵਰਤਣੀ ਹੈ, ਫਿਰ ਤਾਂ ਉਸ ਹਿਸਾਬ ਨਾਲ ਉਧਰ
ਉਧਰ ਤਾਂ ਫਿਰ ਉਧਰ ਹੀ ਚੱਲਣੇ ਉੱਕਣੇ।
ਹਾਂ, ਉਰੇ ਆਪਣਾ ਪੰਜਾਬ ਕਿਹੜਾ ਉਹ ਆ?
ਮਾੜਾ ਥੋੜੀ ਆ ਪੰਜਾਬ, ਵਧੀਆ ਰੋਟੀ ਖਾ ਰਹੇ ਆ।
ਦੋ ਟਾਈਮ ਦੀ ਰੋਟੀ ਮਿਲਦੀ ਹੈ, ਹੋਰ ਕੀ ਚਾਹੀਦਾ?
ਹਾਂ, ਕੰਮ ਕਰਨਾ ਆਪਾਂ, ਉਰੇ ਵੀ ਕੰਮ ਕਰਨਾ, ਉਧਰ ਵੀ ਕੰਮ ਕਰਨਾ, ਉਧਰ ਸਮਾਂ ਦੇ ਵੱਧ ਕੰਮ ਕਰਨਾ ਪੈਂਦਾ।
ਉਧਰ ਉਹੀ ਦੋ ਦੋ ਸ਼ਿਫਟਾਂ ਲਾਉਣੀਆਂ ਪੈਂਦੀਆਂ, ਇੱਧਰ ਇੱਕ।
ਆਪਾਂ ਵੀ ਤਾਂ ਇੱਧਰ ਦੋ ਦੋ ਸ਼ਿਫਟਾਂ ਹੀ ਲਾ ਰਹੇ ਆ। ਪਹਿਲਾਂ ਆਪਾਂ ਤੂੜੀ ਬਣਾ ਕੇ ਆਏ ਆ, ਫੇਰ ਆਪਾਂ ਧਾਰਾਂ ਚੋ ਕੇ, ਹੁਣ ਆਪਾਂ ਕਣਕ ਵਢਾ ਰਹੇ ਆ। ਤਿੰਨ ਸ਼ਿਫਟਾਂ ਹੋ ਗਈਆਂ।
ਠੀਕ ਹੈ।
ਠੀਕ ਆ, ਚਲੋ ਬਾਈ, ਉਧਰ ਹੀ ਚੱਲਦੇ ਹੁਣ।
ਹਾਂਜੀ ਚਾਚੂ ਜੀ, ਸੁਣਾਓ ਕੋਈ ਗੱਲਬਾਤ।
ਬਸ ਗੱਲਬਾਤ ਕੀ, ਹੁਣ ਕਣਕ ਵਢਾ ਰਹੇ ਆ ਤੇ ਉਹਦੇ ਬਾਅਦ ਚ ਸਵੇਰੇ ਜਾਵਾਂਗੇ ਮੰਡੀ। ਤੇ ਬਾਈ ਆਉਣੇ ਵਾਲਾ ਟਰਾਲੀ ਲੈ ਕੇ ਹੁਣ ਖਾਲੀ ਕਰਕੇ।
ਹਾਂ ਜੀ।
ਤੇ ਬਾਕੀ ਉਹ ਚ ਪਵਾਵਾਂਗੇ, ਪਹਿਲਾਂ ਇਹਨੂੰ ਫੁੱਲ ਕਰਾ ਦਈਏ।
ਆ ਬਸ ਇਹਦੇ 'ਚ ਤਿੰਨ ਟੈਂਕ ਪੈ ਗਏ।
7 ਕਿੱਲੇ ਰਹਿ ਗਏ ਬਸ ਆਪਣੇ।
ਅੱਜ ਆਪਾਂ ਨੂੰ ਵੱਜ ਜਾਣੇ ਉਰੀ 12।
ਹਾਂ, 9 ਵੱਜਣੇ ਵਾਲੇ ਹੋਣੇ ਆ। ਹਲੇ 2 ਘੰਟੇ ਹੋਰ, 12, 11, 12 ਤਾਂ ਵੱਜੇ ਜਾਣੇ ਆ।
ਫਿਰ ਇਹ ਜਿਹੜੀ ਆਪਣੀ ਵਾਲੀ ਟਰਾਲੀ ਹੈ, ਖਾਲੀ ਕਰਕੇ ਲੈ ਕੇ ਆਵਾਂਗੇ, ਹੈ ਨਾ?
ਹਾਂ, ਮੰਡੀ ਚੋਂ।
ਨਾ ਨਾ, ਮੰਡੀ 'ਚ ਨਹੀਂ, ਘਰ ਤਾਂ ਖਾਲੀ ਕਰੂੰਗੇ ਪਹਿਲਾਂ, ਤਾਂ ਹੀ 7 ਕਿੱਲਿਆਂ ਦੀ ਆਊਗੀ।
ਨਾ, ਹੁਣ ਇਹ ਚ ਭਰ ਲੈ, ਫੁੱਲ ਹੋ ਜਾਣੀ ਆ। ਬਾਕੀ ਉਹਦਾ ਡੈਡੀ ਲੈ ਕੇ ਆਊ ਖਾਲੀ ਕਰਕੇ, ਇਹ 'ਚ ਪੈ ਜਾਣੀ ਆ। 2 ਤੇ 3 ਕਿੱਲਿਆਂ, ਛੋਟੀ ਨਾ ਟਰਾਲੀ, ਬਾਕੀ ਇਹ ਚ ਪੈ ਜਾਣੀ।
ਬਾਕੀ ਇਹਦੇ 'ਚ ਹੁਣ
4 ਕਿੱਲੇ ਦੇ ਇਹ ਚ ਪੈ ਜਾਣੀ। ਹਰ ਕਿੱਲੇ ਦੀ ਉਹ ਪਈ ਆ।
ਇਹਦੇ 'ਚ?
ਹਾਂ, 5 ਕਿੱਲੇ ਦੀ ਪੈ ਜਾਂਦੀ ਇਹ ਚ, 14-7 ਆ।
ਹਾਂ, 14-7। ਬਾਕੀ ਆਪਣੇ ਦੋ ਸਰਪ੍ਰਾਈਜ਼ ਸੂਨ ਆ ਰਹੇ ਆ, ਠੀਕ ਹੈ ਜੀ। ਤੇ ਉਹਨਾਂ ਦਾ ਬਹੁਤ ਚਾਅ ਆ ਸਾਨੂੰ, ਮਤਲਬ ਵੀ ਵਿਆਹ ਜਿੰਨਾ ਕਹਿ ਸਕਦੇ ਆ, ਕਹਿਣ ਦਾ ਭਾਵ ਮੈਰਿਜ।
ਵਿਆਹ ਜਿੰਨਾ ਚਾਅ ਆ। ਹਾਂ। ਜਿੱਦਣ ਵਿਆਹ ਹੋਇਆ ਤਾਂ ਜਿਹੜਾ ਉਦਣ ਚਾਅ ਤਾ, ਉਹ ਸਰਪ੍ਰਾਈਜ਼ ਦਾ ਇੰਨਾ ਹੀ ਦੁੱਗਣਾ ਚਾਅ ਆ।
ਉਹਦੇ ਨਾਲੋਂ ਦੁੱਗਣਾ ਚਾਅ ਆ। ਤੇ ਦੋ ਚੀਜ਼ਾਂ ਆ ਰਹੀਆਂ, ਸਰਪ੍ਰਾਈਜ਼ ਆ ਪੂਰਾ ਘੈਂਟ, ਤੁਸੀਂ ਦੇਖਦੇ ਜਾਓ, ਨਾਲ ਜੁੜੋ, ਵੱਧ ਤੇ ਵੱਧ ਮਤਲਬ ਵੀ ਬੰਦੇ ਜੁੜੋ ਆਪਣੇ ਨਾਲ, ਤੇ ਤੁਹਾਨੂੰ ਇਦਾਂ ਹੀ ਆਪਾਂ ਉਹ ਦਿਖਾਉਂਦੇ ਰਵਾਂਗੇ। ਤੇ ਆਪਾਂ ਆ ਗਏ ਦੂਏ ਉਹਦੇ 'ਚ, ਕਿੱਲੇ 'ਚ, ਠੀਕ ਹੈ ਜੀ।
ਨਵੀਆਂ ਨਵੀਆਂ ਵੀਡੀਓ।
ਨਵੀਆਂ ਨਵੀਆਂ ਵੀਡੀਓ ਤੇ ਚੈਲੰਜਸ ਆਉਂਦੇ ਰਹਿਣਗੇ। ਬਾਕੀ ਤੁਸੀਂ ਦੇਖੋ, ਜਿੰਨਾ ਆਪਣੇ ਨਾਲ ਵੱਧ ਬੰਦਾ ਜੁੜੂਗਾ, ਓਨੇ ਉਹ ਆਪਾਂ ਫਿਰ
ਵੱਧ ਤੋਂ ਵੱਧ ਆਪਣੇ ਚੈਨਲ ਸਪੋਰਟ ਕਰੋ।
ਫਿਰ ਉਦਾਂ ਹੀ ਜਿਹੜੇ ਤੁਸੀਂ ਜਿਵੇਂ ਕਮੈਂਟ ਹਨਾ, ਜਿੱਦਾਂ ਇਹ ਕਮੈਂਟ ਕਰਨਗੇ, ਫਿਰ ਆਪਾਂ ਉਦਾਂ ਹੀ ਉਹ ਕਰਾਂਗੇ ਵੀ ਹਾਂ, ਇਹ ਜਿਵੇਂ ਹੁਣ ਜਿਵੇਂ ਕੁਆਲਿਟੀ ਵਧੀਆ ਹੋਰ ਆਊਗੀ, ਜਿਵੇਂ ਆਹ ਵਾਲੀ ਚੀਜ਼ ਦਾ ਇੰਟਰਵਿਊ ਉਦਾਂ ਦਾ, ਜਿੱਦਾਂ ਇਹ ਮਤਲਬ ਵੀ ਵਿਊਅਰ ਕਹਿਣਗੇ, ਆਪਾਂ ਉਦਾਂ ਦਾ ਇੰਟਰਵਿਊ, ਬਾਕੀ ਹੋਰ ਚੈਲੰਜਸ, ਰਿਵਿਊ ਕਿਸੇ ਚੀਜ਼ ਦਾ ਆਪਾਂ ਦੇ, ਮਤਲਬ ਵੀ ਫਾਰਮਿੰਗ ਰਿਲੇਟਡ ਜਿੰਨੀਆਂ ਵੀ ਕਲਟੀਵੇਟਰ ਹੋ ਗਏ,
ਪਾਇਆ ਕਰਾਂਗੇ ਡੇਅਰੀ ਫਾਰਮ ਦੇ ਉੱਤੇ, ਡੈਰੀ ਦੇ ਵਧੀਆ ਵਧੀਆ ਡੈਰੀ ਦੀਆਂ ਵੀਡੀਓ।
ਹਾਂ।
ਵਧੀਆ ਨਸਲ ਦੀਆਂ ਕੱਟੀਆਂ ਆਪਾਂ ਦਿਖਾਵਾਂਗੇ।
ਹਾਂ। ਤੁਸੀਂ ਬਸ ਬੰਦਾ ਵੱਧ ਤੇ ਵੱਧ ਜੋੜਨ ਦੀ ਕਿਰਪਾਲਤਾ ਕਰਨੀ, ਆਹੀ ਰਿਕੁਐਸਟ ਆ ਤੁਹਾਡੇ ਮੂਹਰੇ। ਬਾਕੀ ਆਪਾਂ ਮਿਲਦੇ ਹਾਂ ਹੁਣ ਜਦ।
ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਚੈਨਲ ਨੂੰ।
ਹਾਂ। ਤੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਓ ਆਪਣਾ। ਠੀਕ ਹੈ ਜੀ, ਤੇ ਮਿਲਦੇ ਹਾਂ ਹੁਣ ਆਪਾਂ ਅਗਲੇ ਟੈਂਕ ਤੇ।
ਹਾਂਜੀ ਵੀਰ ਜੀ, ਆਹ ਹੋ ਗਈ ਆਪਣੀ ਟਰਾਲੀ ਫੁੱਲ ਤੇ ਆਪਣਾ ਨਿਬੜਿਆ ਜੀ ਕੰਮ। ਉਹ ਟਰਾਲੀ ਲੈ ਕੇ ਆ ਰਿਹਾ ਬਾਈ, ਤੇ ਆ ਬੈਠਾ ਕਾਲਾ ਬਾਈ ਚ, ਮਸ਼ੀਨ ਵੀ ਚੱਲੀ ਤੇ ਆਪਾਂ ਵੀ ਚੱਲੀਏ ਹੁਣ ਘਰ ਨੂੰ। ਬਾਕੀ ਇਹ ਟਰਾਲੀ, ਨਿਬੜ ਗਿਆ ਜੀ ਕੰਮ ਉਰੇ ਆਪਣਾ। ਜੀ ਬਾਈ ਜੀ, ਟਰਾਲੀ ਲਾਤੀ ਆਪਾਂ ਘਰ ਲਿਆ ਕੇ। ਤੇ ਵੀਡੀਓ ਵਧੀਆ ਲੱਗੀ ਜੀ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਆਪਣੇ YouTube channel ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ।